ਸਿਮੈਟਰੀ ਬਣ ਜਾਵੇ ਯਾਰ ਬਾਡੀ ਦੀ ਵੀ ਵਧੀਆ ਲੱਗੇ ਸਾਰਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੋਂ ਮੈਂ ਵੀਕ ਆ। ਕਈ ਬੰਦੇ ਸ਼ੌਂਕ ਦੀ ਵੀ ਗੱਲ ਆ ਕਿ ਅਪਰ ਬਾਡੀ ਟ੍ਰੇਨ ਕਰੀ ਜਾਂਦੇ ਨੇ ਹਨਾ, ਕੋਈ ਮਸਲ ਰਹਿ ਜਾਂਦਾ, ਫਿਰ ਵਧੀਆ ਨਹੀਂ ਲੱਗਦਾ। ਮੈਂ ਕਹਿੰਦਾ ਵੀ ਪੂਰੀ ਪ੍ਰੋਪਰ ਸਿਮੈਟਰੀ ਬਣਾਓ। ਇੱਕ CARDIO ਤੇ ਮੇਰਾ ਜ਼ਿਆਦਾ ਤਕੜੇ ਹੋਣ ਦਾ, ਚਲ ਜ਼ਿਆਦਾ ਤਾਂ ਇੰਨਾ ਵੀ ਨਹੀਂ ਮੈਂ ਕਹਤਾ, ਵੈਸੇ ਜਿੰਨਾ ਕੁ ਲੋਕਾਂ ਨੂੰ ਲੱਗਦਾ ਵੀ ਠੀਕ ਆ, CARDIO ਮੇਰਾ ਸਭ ਤੋਂ ਵੱਧ ਤਕੜਾ ਹੋਣ ਦਾ ਮੇਨ ਰੀਜ਼ਨ CARDIO ਆ। ਉਹ ਕਿਉਂ ਆ? ਕਿਉਂਕਿ ਮੇਰਾ ਹਾਰਟ ਮੈਨੂੰ ਲੱਗਦਾ ਵੀ ਵਧੀਆ। ਮੈਂ ਹੁਣ ਵੀ ਆ ਨਾ, ਮੈਂ ਇੱਥੇ ਹਸਪੀਟਲ 'ਚ ਪਿਆ ਸੀ, ਉਹ ਤੋਂ ਬਾਅਦ ਜਦ ਮੈਂ ਠੀਕ ਹੋਇਆ, ਮੇਰੀ ਨਰਸ ਨੇ ਨਬਜ਼ ਚੈੱਕ ਕੀਤੀ, ਬਾਰ-ਬਾਰ BP check ਕਰਦੇ ਰਹਿੰਦੇ ਸੀ ਨਾ, ਉਹ ਕਹਿੰਦੇ ਵੀ ਤੁਹਾਡਾ BP ਇੰਨਾ ਘੱਟ ਵੀ ਇੱਦਾਂ ਹੀ ਰਹਿੰਦਾ, ਵੀ ਕੀ ਪ੍ਰੋਬਲਮ ਆ ਵੀ ਕੀ? ਫਿਰ ਉਹਨੂੰ ਦੱਸਿਆ, ਮੈਂ ਕਿਹਾ ਮੈਂ ਐਥਲੀਟ ਆ। ਲੋਕਡਾਊਨ ਤੋਂ ਬਾਅਦ ਚ ਮੇਰੀ 34 ਵਾਰੀ ਹਾਰਟ ਬੀਟ ਧੜਕਦੀ, ਸਿਰਫ 34 ਵਾਰੀ ਸਵੇਰੇ ਜਦ ਮੈਂ ਉੱਠਦਾ ਸੀ, 34। ਬੈਸਟ ਐਥਲੀਟ ਦਾ ਮੰਨਿਆ ਜਾਂਦਾ 34 ਵਾਰੀ ਦਿਲ ਧੜਕਣਾ ਰਾਤ ਨੂੰ। ਕਈ ਵਾਰੀ ਘੜੀ ਨਾ ਰਾਤ ਨੂੰ ਮੈਸੇਜ ਕਰਨ ਲੱਗ ਜਾਂਦੀ ਆ ਵੀ ਤੁਹਾਡਾ BP ਲੋ ਆ, BP ਲੋ ਆ।
ਤੁਸੀਂ ਆਪਣਾ VO2 Max test ਕੀਤਾ?
ਨਹੀਂ, ਉਹ ਨਹੀਂ ਮੈਂ ਕੀਤਾ ਜੀ।
ਕੈਨੇਡਾ ਜਾ ਕੇ ਚੈੱਕ ਕਰਿਓ ਜ਼ਰੂਰ।
ਮਾਰਾਂਗੇ ਟਰਾਈ।
ਇੱਕ ਸਟੱਡੀ ਆ, ਆਲ ਕਾਜ਼ ਮੋਰਟੈਲਿਟੀ ਹੁੰਦੀ ਆ, ਪੀਟਰ ਐਟੀਆ ਨੇ ਦੱਸੀ ਆ। ਉਹ ਕਹਿੰਦਾ ਆ ਕਿ ਜਿਹੜੇ ਬੰਦੇ ਦਾ ਜਿਹੜਾ ਕਾਰਡੀਓਵੈਸਕੂਲਰ ਹੈਲਥ ਆ, ਉਹ ਇਲਾਈਟ ਕਲਾਸ 'ਚ ਜਾਂਦੀ ਆ, ਯਾਨੀ ਕਿ ਜੇ ਤੁਸੀਂ ਆਪਣੇ ਏਜ ਗਰੁੱਪ ਦੇ ਹਿਸਾਬ ਨਾਲ ਉੱਤੇ ਕਲਾਸ 'ਚ ਕਰਦੇ ਹੋ, ਤਾਂ ਤੁਹਾਡੀ ਆਲ ਕਾਜ਼ ਮੀਨਸ ਰੱਬ ਨਾ ਕਰੇ ਮਰਨ ਦੀ ਜਿਹੜੀ ਕੈਪੇਬਿਲਿਟੀ ਆ, ਉਹ ਆਲਮੋਸਟ 700% ਘਟ ਜਾਂਦੀ ਹੈ। ਜੇ ਮੈਂ ਫਿਗਰ ਗਲਤ ਹੋਏਗੀ ਤਾਂ ਮੈਂ ਥੱਲੇ ਲਿਖ ਦਾਂਗਾ 700%। ਕਹਿਣ ਕੇ ਭਾਵ ਕਿ ਜੇ ਤੁਹਾਡਾ ਹਾਰਟ ਹੈਲਥ ਇੰਨੀ ਵਧੀਆ ਆ ਤੇ ਜੇ ਮੈਂ ਤੁਹਾਡੀ ਏਜ ਗਰੁੱਪ 'ਚ ਰਾਈ ਕਰਦਾ ਤੇ ਮੈਂ ਉਹ ਟ੍ਰੇਨਿੰਗ ਨਹੀਂ ਕਰਦਾ ਪਿਆ, ਮੈਂ CARDIO ਤੇ ਫੋਕਸ ਨਹੀਂ ਕਰਦਾ ਪਿਆ, ਤੇ ਮੇਰੀ ਤੇ ਤੁਹਾਡੇ ਵਿੱਚੋਂ ਮੇਰੀ ਪ੍ਰੋਬੇਬਿਲਿਟੀ ਡੈਥ ਦੀ ਇੰਨੀ ਪਰਸੈਂਟ ਵੱਧ ਜਾਂਦੀ ਹੈ। ਸੋ ਇਸ ਕਰਕੇ ਹਾਰਟ ਹੈਲਥ, ਮਸਲ, ਸਾਰੀ ਚੀਜ਼ਾਂ ਹੋਣੀਆਂ।
ਹੁਣ ਤੁਸੀਂ ਗੱਲ ਕਰੀ ਰਿਕਵਰੀ ਦੀ। ਗੇਮ ਹੁਣ ਜਿਹੜਾ ਆਪਣੇ ਮੇਬੀ ਸ਼ਾਇਦ ਨਾਮ ਸਹੀ ਲੈਣਾ ਮੈਂ, ਸੀਵਮ ਦੇ ਜਿਹੜਾ ਕੋਚ ਨੇ, ਹੈਨੀ ਰਮੌਂਡ ਕੁਛ ਏਦਾਂ।
ਬਿਲਕੁਲ ਭਾਈ।
ਹਨਾ?
ਮੈਨੂੰ ਨਾਂ ਯਾਦ ਰਹਿੰਦੇ ਭਾਈ। ਪਰ ਆਹ ਗੰਜਾ ਜਿਹਾ ਸਾਰੇ
ਉਹਨੇ ਉਹ ਕਹਿੰਦਾ ਪੰਪ ਦੀ ਤਾਂ ਗੇਮ ਆ ਸਾਰੀ।
ਹਾਂ।
ਪੰਪ ਕਿਹਨੇ ਕਰਨਾ? ਪੰਪ ਤਾਂ ਦਿਲ ਹੀ ਕਰਦਾ ਨਾ। ਹਾਰਟ ਕਿਹਦੇ ਨਾਲ ਹੈਲਥ ਹੁੰਦਾ? CARDIO ਦਾ ਮਤਲਬ ਕੀ ਆ? ਕਾਰਡੀਅਕ, ਦਿਲ ਦੀ ਗੱਲ ਕੀਤੀ ਹੈ ਨਾ ਉਹਨਾਂ ਨੇ ਵੀ CARDIO ਤੁਸੀਂ ਜਦੋਂ ਐਕਸਰਸਾਈਜ਼ ਕਰਦੇ ਹੋ, ਤੁਹਾਡੇ ਦਿਲ ਤੁਹਾਡਾ ਵਰਕ ਕਰਦਾ ਨਾ। ਜਦੋਂ ਤੁਸੀਂ CARDIO ਕਰਦੇ ਹੋ, ਤੁਹਾਡਾ ਦਿਲ ਤਕੜਾ ਹੁੰਦਾ, ਠੀਕ ਆ, ਤੁਹਾਡੀ ਉਹਨੂੰ ਸਾਰੀ ਚੱਕ ਚੱਕ ਕੇ ਖੂਨ ਨੂੰ ਮਾਰਦਾ ਸਾਰੇ ਪਾਸੇ, ਉਹਨੂੰ ਉਹਦਾ ਇੰਨੀ ਸਟੈਮਿਨਾ ਬਣਦਾ, ਪਾਵਰਫੁੱਲ ਹੁੰਦਾ, ਸਮਝੇ ਗੱਲ? ਉਹੀ ਚੀਜ਼ਾਂ ਤੁਹਾਨੂੰ ਜਿਮ 'ਚ ਕਿੰਨਾ ਹੈਲਪ ਕਰਦੀਆਂ ਨੇ, ਕਿੰਨੀ ਛੇਤੀ ਤੁਹਾਡਾ ਇੱਕ ਬੰਦਾ ਦਾ ਮੰਨ ਲਓ ਵੀ ਮੇਰੀ ਤੁਸੀਂ ਸਪ੍ਰਿੰਟ ਲਵਾਤੀ, ਉੱਤੇ ਦਿਲ ਮੇਰਾ ਸਟਰਗਲ ਹੀ ਕਰੀ ਜਾ ਰਿਹਾ, ਡਬ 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 ਡਬ, ਥੱਲੇ ਆ ਹੀ ਨਹੀਂ ਰਿਹਾ।
ਬਿਊਟੀਫੁਲ ਰੀਜ਼ਨ ਭਾਜੀ।
ਇਹਦਾ ਮਤਲਬ ਤੁਸੀਂ ਅਨਹੈਲਦੀ ਹੋ ਹਾਰਟ ਪੱਖੋਂ। ਮੈਂ ਸਪ੍ਰਿੰਟ ਮਾਰੀ, ਡਬ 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 ਡਬ, ਜਦੀ ਨਾਰਮਲ ਜਦੀ ਹੋ ਜਾਂਦਾ। ਇਹਦਾ ਮਤਲਬ ਵੀ ਮੈਂ ਹੈਲਦੀ ਆ, ਉਹਨੇ ਕਵਰ ਕਰ ਲਿਆ ਜਦੀ। ਠੀਕ ਆ, ਉਹ ਕਾਹਦੇ ਨਾਲ ਹੋਇਆ? ਮੈਂ CARDIO ਨਾਲ ਹੋਇਆ, ਕਿਉਂਕਿ ਮੇਰੀ ਇੰਨੀ CARDIO ਆ, ਕਿੰਨੀ ਛੇਤੀ ਰਿਕਵਰੀ ਹੁੰਦਾ। ਮੇਰਾ ਜਿਹੜਾ ਸਿਸਟਮ ਆ ਨਾ, ਬਹੁਤ ਜਲਦੀ ਚੱਲ ਰਿਹਾ। ਹਾਰਟ ਨੂੰ ਮੈਨੇਜ ਕਰਨਾ ਉਹ ਸਾਰਾ ਕੁਝ ਜਦੀ ਮੈਨੇਜ ਕਰੀ ਜਾਂਦਾ। ਸੈੱਟ ਲਾਇਆ, ਜਦੀ ਰਿਕਵਰ, ਸੈੱਟ ਲਾਇਆ। ਇਹ CARDIO ਦਾ ਮੇਨ ਹਿੱਟ, CARDIO ਨਾਲ ਬੰਦਾ ਤਾਂ ਹੀ ਤਕੜਾ ਹੁੰਦਾ। CARDIO ਤੋਂ ਬਿਨਾਂ ਜਿਹੜੀ ਹਾਰਡਨੈਸ ਆ ਨਾ, ਜਿਹੜੀ ਨਹੀਂ ਆਉਂਦੀ। ਹੁਣ ਕਬੱਡੀ ਵਾਲੇ ਬੰਦੇ ਨੇ ਤਕੜੇ ਕਿਉਂ, ਭਲਵਾਨ ਇੰਨੀ ਛੇਤੀ ਤਕੜੇ ਕਿਉਂ ਹੁੰਦੇ ਨੇ? CARDIO ਘੁਲੀ ਘੰਟਾ ਘੰਟਾ ਘੁਲੀ ਜਾਣਾ, ਐਂਡਿਓਰੈਂਸ ਪਾਵਰ, ਉਹ ਸਰੀਰ ਕਿਉਂ ਇੰਨਾ ਖੁੱਲ੍ਹ ਜਾਂਦਾ?
ਐਂਡਿਓਰੈਂਸ ਪਾਵਰ।
ਬਾਡੀ ਬਿਲਡਰ ਦੀ ਸੌਫਟਨੈਸ ਦਿਖਦੀ ਆ ਹਮੇਸ਼ਾ। ਦਿਖਦੀ ਆ ਨਾ, ਕਿਉਂਕਿ ਬਸ ਕੱਲੀ ਉਹ ਹਾਰਡਨੈਸ ਕਦੇ ਨਹੀਂ ਆਉਂਦੀ। ਸੌਫਟਨੈਸ ਤੁਹਾਨੂੰ ਦੇਖਣ ਨੂੰ, ਮੈਂ ਨਹੀਂ ਕਹਿੰਦਾ ਵੀ, ਪਰ ਬਾਡੀ ਸੋਹਣੀ, ਉਹਨਾਂ ਨੇ ਹਾਰਡਨੈਸ ਨਹੀਂ ਦਿਖਾਉਣੀ, ਉਹਨਾਂ ਨੇ ਬਾਡੀ ਸੋਹਣੀ ਦਿਖਾਉਣੀ ਹੈ, ਠੀਕ ਆ।
ਉਹਨਾਂ ਦਾ ਕੰਮ ਹੀ ਕਿੱਤਾ ਹੀ ਦਿਖਾਵਾ ਹੈ।
ਕੰਮ ਹੀ ਕਿੱਤਾ ਦਿਖਾਵਾ ਬਸ।
ਤਾਂ ਕਰਕੇ ਉਹ ਏਦਾਂ ਆ।
ਹਾਂ, ਬਸ ਪਰ ਜਿਹੜੀ ਹਾਰਡਨੈਸ ਤੁਸੀਂ ਦੇਖਦੇ ਹੋ, ਕਿਉਂਕਿ ਇਹ ਉਹਨਾਂ ਦਾ ਦਿਲ ਬਹੁਤ ਜ਼ਿਆਦਾ ਤਕੜਾ ਹੋ ਜਾਂਦਾ। ਰੋਜ਼ ਰੋਜ਼ ਇੰਨੀ ਇੰਨਾ ਚਿਰ ਸਟਰਗਲ ਕਰੀ ਨਾ, ਭੱਜੀ ਜਾਣਾ, ਕੱਟ ਮਾਰੀ ਜਾਣੇ, ਹਨਾ, ਫਿਰ ਚੀਜ਼ਾਂ ਮੈਨੇਜ। ਜਿਹਦਾ ਜਿਹਦਾ ਦਿਲ ਤਕੜਾ, ਫਿਰ ਉਹਦਾ ਤਾਂ ਸਾਰਾ ਕੁਝ ਹੀ ਤਕੜਾ, ਤੁਹਾਨੂੰ ਪਤਾ ਹੀ ਹੈ।
ਦਿਲੋਂ ਦਿਲ ਤਕੜਾ ਹੋਣਾ ਚਾਹੀਦਾ।
CARDIO ਤੋਂ ਭੱਜੋ ਨਾ।
ਹਾਂ ਭਾਜੀ, ਇਹ ਬਹੁਤ ਇੰਪੋਰਟੈਂਟ।
CARDIO ਨੂੰ ਹਮੇਸ਼ਾ ਐਡ ਕਰਕੇ ਰੱਖੋ।
ਸੋ ਭਾਜੀ।